ਇਹਦੇ 'ਚ ਆਪਾਂ ਸਾਰਿਆਂ ਨੂੰ ਹੁਣ ਸਾਰੇ ਮੌਕੇ ਤੇ ਖੜੇ ਹਾਂ ਅਸੀਂ ਇੱਥੇ ਵੀ ਜਿਹੜਾ ਇਹ ਬੜਾ ਮਾੜੀ ਗੱਲ ਹੋਈ ਹੈ ਵੀ ਜਿਹੜਾ ਕਤਲ ਹੋਇਆ ਇੱਥੇ, ਇਹ ਹਰਜਿੰਦਰ ਜਿੰਦਾ ਹੈਗਾ, ਉਹਦੇ ਨਾਲ ਹੀ ਰਹਿੰਦਾ ਸੀ ਆਪਣੇ ਸੁਖਵਿੰਦਰ ਦੇ।
ਜੀ। ਜੀ ਜੀ।
ਤੇ ਇੰਨਾ ਕੁ ਪਤਾ ਲੱਗਾ ਵੀ ਉਹਨੇ ਆ ਕੇ ਗੋਲੀ ਮਾਰਤੀ, ਜਿਹੜਾ ਕਿ ਅਸੀਂ ਹੁਣ ਡੈੱਡ ਬੋਡੀ ਨੂੰ ਹਸਪੀਟਲ ਪਹੁੰਚਾਇਆ। ਤੇ ਬਾਕੀ ਮੌਕੇ ਤੇ ਲੋਕ ਜਿਹੜੇ ਹੈਗੇ, ਅਸੀਂ ਉਹਨਾਂ ਨੂੰ ਅਪੀਲ ਇਹੀ ਕਰਦੇ ਹਾਂ ਕਿ ਸਾਰੇ ਸਪੋਰਟ ਕਰਨ ਤਾਂ ਕਿ ਅਸੀਂ ਬਾਕੀ ਜਿਹੜੀਆਂ ਟੀਮਾਂ ਭੇਜੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਆਲਰੇਡੀ ਸਾਡੇ ਐਸਐਸਪੀ ਸਾਹਿਬ ਨੇ ਟੀਮਾਂ ਬਣਾ ਕੇ, ਅਸੀਂ ਆਪ ਖੁਦ ਟੀਮਾਂ ਬਣਾ ਕੇ ਭੇਜ ਚੁੱਕੇ ਹਾਂ ਤੇ ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊ।
ਜੀ। ਜੀ। ਜੀ, ਤੁਹਾਨੂੰ ਇਹਦੇ ਬਾਰੇ ਕਿੰਨਾ ਟਾਈਮ ਬਾਅਦ ਜਾਣਕਾਰੀ ਮਿਲੀ ਸੀ ਜਦੋਂ ਗੋਲੀ ਚੱਲਦੀ ਆ?
ਇਹਦੇ ਬਾਰੇ ਜਿਵੇਂ ਹੀ ਹੁੰਦੇ ਸਾਨੂੰ ਨਾਲ ਹੀ ਜਿਵੇਂ ਖਬਰ ਆਉਂਦੀ ਹੈ ਤੇ ਨਾਲ ਹੀ ਅਸੀਂ ਮੌਕੇ ਤੇ ਪਹੁੰਚ ਜਾਂਦੇ
ਜੀ, ਤੇ ਜਿਹੜਾ ਇੱਕ ਵੀਡੀਓ ਦੇ ਬਾਰੇ ਜ਼ਿਕਰ ਹੋ ਰਿਹਾ ਵੀ ਜਿਹੜਾ ਅਪਰਾਧੀ ਆ ਉਹ ਲਾਈਵ ਹੋਇਆ ਸੀ ਕੁਝ ਕੁ ਸੈਕਿੰਡ ਦੇ ਲਈ, ਉਹਦੇ ਬਾਰੇ ਕੋਈ ਜਾਣਕਾਰੀ ਤੁਹਾਡੇ ਕੋਲ?
ਹਾਂ। ਅਸੀਂ ਤੁਹਾਡੇ ਸਾਹਮਣੇ ਇੱਥੇ ਸਾਰੇ ਬਿਜ਼ੀ ਹਾਂ ਇਸ ਕੰਮ ਦੇ ਵਿੱਚ, ਹਾਲੇ ਸਾਨੂੰ ਇਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ, ਪਰ ਜੇ ਆਏਗੀ ਤਾਂ ਅਸੀਂ ਉਹਨੂੰ ਉਸੇ ਤਰੀਕੇ ਨਾਲ।
ਅਜੇ ਤਾਂ ਪਤਾ ਬਾਅਦ ਪੜਤਾਲ ਚ ਆਏਗਾ, ਦੇਖ ਲਾਂਗੇ।
ਜੀ, ਤੇ ਕੁਝ ਮਤਲਬ ਪਹਿਲੀ ਪੁਖਤਾ ਕੋਈ ਇਹੋ ਜਿਹੀ ਗੱਲਬਾਤ ਮਿਲੀ ਹੈ ਵੀ ਉਹਦਾ ਕੀ ਰਿਲੇਸ਼ਨ ਸੀ ਇਹਦੇ ਨਾਲ ਜਿਹੜਾ ਪਰ ਇਹ ਕਨਫਰਮ ਆ ਵੀ ਪਿੰਡ ਦਾ ਸੀ?
ਮੈਂ ਹਲੇ ਪੜਤਾਲ ਦਾ ਵਿਸ਼ਾ ਹਾਲੇ ਨਹੀਂ। ਹਾਂ, ਜਿਹੜਾ ਨਾਲ ਸੀਗਾ ਇਹ ਕਨਫਰਮ ਹੈ ਕਿ ਜਿਹੜਾ ਦੋਸ਼ੀ ਸੀਗਾ ਉਹ ਕਨਫਰਮ ਹੈ ਕਿ ਉਹਨੇ ਸਾਰਿਆਂ ਸਾਹਮਣੇ ਜਿਹੜੇ ਹੋਰ ਵੀ ਮੌਜੂਦਾ ਜਿਹੜੇ ਐਵੀਡੈਂਸ ਹੈਗੀ ਹੈ ਉਹ ਸਾਰੀ ਅਸੀਂ ਕੱਢਾਂਗੇ ਉਹ ਸਾਰਾ
ਹਾਂ, ਇੱਥੇ ਪਿੰਡ ਦਾ ਹੀ ਇੱਥੇ ਉਹਦਾ।
ਜੀ।
ਐਸਪੀ ਸਾਹਿਬ, ਜਿਵੇਂ ਲਗਾਤਾਰ ਜਿਹੜੀਆਂ ਕਿ ਘਟਨਾਵਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਇਕੱਲੇ ਸਹਿਣੇ ਦੀ ਗੱਲ ਨਹੀਂ ਕਰੀਏ, ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਜਿਵੇਂ ਕੱਲ ਤਰਨਤਾਰਨ ਵਾਲੀ ਸਾਈਡ ਗੋਲੀ ਚੱਲਦੀ ਆ, ਅੱਜ ਸਹਿਣੇ ਦੇ ਵਿੱਚ ਗੋਲੀ ਚੱਲ ਜਾਂਦੀ ਆ, ਤੇ ਇੱਥੇ ਜਿਹੜੇ ਪਿੰਡ ਵਾਸੀ ਨੇ ਉਹ ਕਹਿੰਦੇ ਕਿ ਅਸਲਾ ਜਮ੍ਹਾਂ ਕਰਾਇਆ ਗਿਆ। ਉਸ ਤੋਂ ਪਹਿਲਾਂ ਵੀ ਜਿਹੜੇ ਸਰਪੰਚ ਸਾਹਿਬ ਸੀ ਉਹ ਕਹਿ ਰਹੇ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਆ। ਅਜਿਹੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹਦੇ ਉੱਪਰ ਵੀ ਕੋਈ ਗੌਰ ਕਰੋਗੇ?
ਬਿਲਕੁਲ ਜੀ, ਹਮੇਸ਼ਾ ਹੀ ਗੌਰ ਚੱਲਦੀ ਹੈ, ਕਿਉਂਕਿ ਇਹ ਜਿਹੜਾ ਮੈਟਰ ਹੈਗਾ ਇਹ ਇਹਨਾਂ ਦਾ ਆਪਸ ਵਿੱਚ ਨਿੱਜੀ ਮੈਟਰ ਬਣਿਆ ਹੋਇਆ। ਹੁਣ ਉਹ ਦੇਖ ਕੇ ਸਾਨੂੰ ਕਨਫਰਮ ਹੋਇਆ ਕਿ ਇੱਕ ਤਾਂ ਹੁੰਦਾ ਨਾ ਵੀ ਦੋਸ਼ੀ ਦੀ ਪਹਿਚਾਣ ਨਹੀਂ ਹੁੰਦੀ ਕਿ ਕੋਈ ਗੋਲੀ ਮਾਰ ਕੇ ਭੱਜ ਗਿਆ ਹੋਵੇ, ਲੇਕਿਨ ਇਹ ਦੋਸ਼ੀ ਬਾਈ ਨੇਮ ਹੈ।
ਜੀ ਜੀ, ਲਾਇਸੈਂਸੀ ਹਥਿਆਰ ਸੀ ਇਦਾਂ ਦਾ ਕੁਝ?
ਇਹ ਹੁਣ ਜਾ ਕੇ ਪੜਤਾਲ ਤੇ ਹਾਲੇ ਪੜਤਾਲ ਦਾ।
ਇਹ ਕੁਝ ਨਹੀਂ ਹੈ।
ਇਹਦੇ 'ਚ ਆਪਾਂ ਸਾਰਿਆਂ ਨੂੰ ਹੁਣ ਸਾਰੇ ਮੌਕੇ ਤੇ ਖੜੇ ਹਾਂ ਅਸੀਂ ਇੱਥੇ ਵੀ ਜਿਹੜਾ ਇਹ ਬੜਾ ਮਾੜੀ ਗੱਲ ਹੋਈ ਹੈ ਵੀ ਜਿਹੜਾ ਕਤਲ ਹੋਇਆ ਇੱਥੇ, ਇਹ ਹਰਜਿੰਦਰ ਜਿੰਦਾ ਹੈਗਾ, ਉਹਦੇ ਨਾਲ ਹੀ ਰਹਿੰਦਾ ਸੀ ਆਪਣੇ ਸੁਖਵਿੰਦਰ ਦੇ।
ਜੀ। ਜੀ ਜੀ।
ਤੇ ਇੰਨਾ ਕੁ ਪਤਾ ਲੱਗਾ ਵੀ ਉਹਨੇ ਆ ਕੇ ਗੋਲੀ ਮਾਰਤੀ, ਜਿਹੜਾ ਕਿ ਅਸੀਂ ਹੁਣ ਡੈੱਡ ਬੋਡੀ ਨੂੰ ਹਸਪੀਟਲ ਪਹੁੰਚਾਇਆ। ਤੇ ਬਾਕੀ ਮੌਕੇ ਤੇ ਲੋਕ ਜਿਹੜੇ ਹੈਗੇ, ਅਸੀਂ ਉਹਨਾਂ ਨੂੰ ਅਪੀਲ ਇਹੀ ਕਰਦੇ ਹਾਂ ਕਿ ਸਾਰੇ ਸਪੋਰਟ ਕਰਨ ਤਾਂ ਕਿ ਅਸੀਂ ਬਾਕੀ ਜਿਹੜੀਆਂ ਟੀਮਾਂ ਭੇਜੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਆਲਰੇਡੀ ਸਾਡੇ ਐਸਐਸਪੀ ਸਾਹਿਬ ਨੇ ਟੀਮਾਂ ਬਣਾ ਕੇ, ਅਸੀਂ ਆਪ ਖੁਦ ਟੀਮਾਂ ਬਣਾ ਕੇ ਭੇਜ ਚੁੱਕੇ ਹਾਂ ਤੇ ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊ।
ਜੀ। ਜੀ। ਜੀ, ਤੁਹਾਨੂੰ ਇਹਦੇ ਬਾਰੇ ਕਿੰਨਾ ਟਾਈਮ ਬਾਅਦ ਜਾਣਕਾਰੀ ਮਿਲੀ ਸੀ ਜਦੋਂ ਗੋਲੀ ਚੱਲਦੀ ਆ?
ਇਹਦੇ ਬਾਰੇ ਜਿਵੇਂ ਹੀ ਹੁੰਦੇ ਸਾਨੂੰ ਨਾਲ ਹੀ ਜਿਵੇਂ ਖਬਰ ਆਉਂਦੀ ਹੈ ਤੇ ਨਾਲ ਹੀ ਅਸੀਂ ਮੌਕੇ ਤੇ ਪਹੁੰਚ ਜਾਂਦੇ
ਜੀ, ਤੇ ਜਿਹੜਾ ਇੱਕ ਵੀਡੀਓ ਦੇ ਬਾਰੇ ਜ਼ਿਕਰ ਹੋ ਰਿਹਾ ਵੀ ਜਿਹੜਾ ਅਪਰਾਧੀ ਆ ਉਹ ਲਾਈਵ ਹੋਇਆ ਸੀ ਕੁਝ ਕੁ ਸੈਕਿੰਡ ਦੇ ਲਈ, ਉਹਦੇ ਬਾਰੇ ਕੋਈ ਜਾਣਕਾਰੀ ਤੁਹਾਡੇ ਕੋਲ?
ਹਾਂ। ਅਸੀਂ ਤੁਹਾਡੇ ਸਾਹਮਣੇ ਇੱਥੇ ਸਾਰੇ ਬਿਜ਼ੀ ਹਾਂ ਇਸ ਕੰਮ ਦੇ ਵਿੱਚ, ਹਾਲੇ ਸਾਨੂੰ ਇਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ, ਪਰ ਜੇ ਆਏਗੀ ਤਾਂ ਅਸੀਂ ਉਹਨੂੰ ਉਸੇ ਤਰੀਕੇ ਨਾਲ।
ਅਜੇ ਤਾਂ ਪਤਾ ਬਾਅਦ ਪੜਤਾਲ ਚ ਆਏਗਾ, ਦੇਖ ਲਾਂਗੇ।
ਜੀ, ਤੇ ਕੁਝ ਮਤਲਬ ਪਹਿਲੀ ਪੁਖਤਾ ਕੋਈ ਇਹੋ ਜਿਹੀ ਗੱਲਬਾਤ ਮਿਲੀ ਹੈ ਵੀ ਉਹਦਾ ਕੀ ਰਿਲੇਸ਼ਨ ਸੀ ਇਹਦੇ ਨਾਲ ਜਿਹੜਾ ਪਰ ਇਹ ਕਨਫਰਮ ਆ ਵੀ ਪਿੰਡ ਦਾ ਸੀ?
ਹਲੇ ਪੜਤਾਲ ਦਾ ਵਿਸ਼ਾ ਹੈ। ਹਾਂ, ਜਿਹੜਾ ਨਾਲ ਸੀਗਾ ਇਹ ਕਨਫਰਮ ਹੈ ਕਿ ਜਿਹੜਾ ਦੋਸ਼ੀ ਸੀਗਾ ਉਹ ਕਨਫਰਮ ਹੈ ਕਿ ਉਹਨੇ ਸਾਰਿਆਂ ਸਾਹਮਣੇ ਜਿਹੜੇ ਹੋਰ ਵੀ ਮੌਜੂਦਾ ਜਿਹੜੇ ਐਵੀਡੈਂਸ ਹੈਗੀ ਹੈ, ਉਹ ਸਾਰੀ ਅਸੀਂ ਕੱਢਾਂਗੇ ਉਹ ਸਾਰਾ।
ਐਸਪੀ ਸਾਹਿਬ, ਜਿਵੇਂ ਲਗਾਤਾਰ ਜਿਹੜੀਆਂ ਕਿ ਘਟਨਾਵਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਇਕੱਲੇ ਸਹਿਣੇ ਦੀ ਗੱਲ ਨਹੀਂ ਕਰੀਏ, ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਜਿਵੇਂ ਕੱਲ ਤਰਨ ਤਾਰਨ ਵਾਲੀ ਸਾਈਡ ਗੋਲੀ ਚੱਲਦੀ ਆ, ਅੱਜ ਸਹਿਣੇ ਦੇ ਵਿੱਚ ਗੋਲੀ ਚੱਲ ਜਾਂਦੀ ਆ, ਤੇ ਇੱਥੇ ਜਿਹੜੇ ਪਿੰਡ ਵਾਸੀ ਨੇ ਉਹ ਕਹਿੰਦੇ ਕਿ ਅਸਲਾ ਜਮ੍ਹਾਂ ਕਰਾਇਆ ਗਿਆ। ਉਸ ਤੋਂ ਪਹਿਲਾਂ ਵੀ ਜਿਹੜੇ ਸਰਪੰਚ ਸਾਹਿਬ ਸੀ ਉਹ ਕਹਿ ਰਹੇ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਆ। ਅਜਿਹੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹਦੇ ਉੱਪਰ ਵੀ ਕੋਈ ਗੌਰ ਕਰੋਗੇ?
ਬਿਲਕੁਲ ਜੀ, ਹਮੇਸ਼ਾ ਹੀ ਗੌਰ ਚੱਲਦੀ ਹੈ, ਕਿਉਂਕਿ ਇਹ ਜਿਹੜਾ ਮੈਟਰ ਹੈਗਾ ਇਹ ਇਹਨਾਂ ਦਾ ਆਪਸ ਵਿੱਚ ਨਿੱਜੀ ਮੈਟਰ ਬਣਿਆ ਹੋਇਆ। ਹੁਣ ਉਹ ਦੇਖ ਕੇ ਸਾਨੂੰ ਕਨਫਰਮ ਹੋਇਆ ਕਿ ਇੱਕ ਤਾਂ ਹੁੰਦਾ ਨਾ ਵੀ ਦੋਸ਼ੀ ਦੀ ਪਹਿਚਾਣ ਨਹੀਂ ਹੁੰਦੀ ਜੀ ਜੀ ਕੋਈ ਗੋਲੀ ਮਾਰ ਕੇ ਭੱਜ ਗਿਆ, ਲੇਕਿਨ ਇਹ ਦੋਸ਼ੀ ਬਾਈ ਨੇਮ ਹੈ।
ਲਾਇਸੈਂਸੀ ਹਥਿਆਰ ਸੀ ਇਦਾਂ ਦਾ ਇਹ ਕੁਝ ਨਹੀਂ ਜੀ ਜੀ।
ਇਹ ਹੁਣ ਜਾ ਕੇ ਪੜਤਾਲ ਹਲੇ ਪੜਤਾਲ। ਠੀਕ ਹੈ ਜੀ, thank you.
Thank.